ਚੈਨਲ ਦਾ ਆਰਐਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰ ਦੇ ਮੁਤਾਬਕ ਰਾਵੀ ਦਰਿਆ ਨੇ ਡੇਰਾ ਬਾਬਾ ਨਾਨਕ ਚ ਪੈਂਦੇ ਸ਼੍ਰੀ ਕਰਤਾਰਪੁਰ ਕੋਰੀਡੋਰ ਤੁਸੀਂ ਬੰਦ ਵਿੱਚ ਪਾਰ 파ਰਦਾ ਹੈ ਜਿਸ ਕਰਕੇ ਲਾਗਲੇ ਪਿੰਡਾਂ ਦੇ ਵਿੱਚ ਖਤਰਾ ਬਣਿਆ ਹੋਇਆ ਹੈ ਇਸ ਮੌਕੇ ਮਜ਼ਹੂਰ ਲੋਕਾਂ ਨੇ ਜਾਣਕਾਰ ਦਿੱਤੀ ਕਿ ਉਹ ਸਾਰੀ ਰਾਤ ਸੁੱਤੇ ਨਹੀਂ ਅਤੇ ਉਹਨਾਂ ਵੱਲੋਂ ਜਤੋਂ ਜाहिर ਕੀਤੀ ਗਈ ਕਿ ਤੁਸੀ ਬਾਨ ਨੂੰ ਦੁਰਸਤ ਕੀਤਾ ਜਾਵੇ ਪਰ ਰਾਤ ਕਰੀਬ 1 ਵਜੇ ਤੁਸੀ ਬਾਨ ਦੇ ਵਿੱਚ ਕਰਤਾਰਪੁਰ ਕੋਰੀਡੋਰ ਨੇੜੇ ਪਾੜ ਪਿਆ ਹੈ ਜਿਸ ਕਰਕੇ ਪਿੰਡਾਂ ਵਿੱਚ ਪਾਣੀ ਆਉਣਾ ਸ਼ੁਰੂ ਹੋਇਆ ਹੈ ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਤੇ ਵੀ ਆਪਣਾ ਗੁੱਸਾ ਜ਼ਾਹਰ ਕੀਤਾ ਉਹਨਾਂ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਹਿੱਲਾ ਨਹੀਂ ਕੀਤਾ ਜਾ ਰਿਹਾ ਇਸ ਮੌਕੇ ਮਜ਼ਹੂਰ ਲੋਕਾਂ ਨੇ ਕੀ ਕੁਝ ਜਾਣ ਕਰ ਦਿੱਤੀ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੇ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਛੜ ਨਾਲ ਜਿਹੜਾ ਬਾਪਾ ਨਾਨਕ ਤੋਂ ਪੱਤਰਕਾਰ ਨਰਿੰਦਰ ਕੌਰ ਪਰੀਵਾਲ ਤ੍ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਹਾਂ ਆ ਬਹਿ ਗਏ ਤੂੰ ਆਹੋ ਮੜ ਮੜਾ ਡਾਊਨ ਹੋਣ ਦਿਆ ਕੰਮ ਬਾਹਰ ਹੀ ਤਾਂ ਸੀਗਾ ਪਤਾ ਕਿ ਉਹ ਕਿਹੜਾ ਉਹ ਕਿਹੜਾ ਨਹੀਂ ਆ ਉਹ ਬੁਰੇ ਤੇ ਹੈ ਬਹੁਤ ਬੁਰਜੀ ਦੇਖੀ ਹੈ ਜਿਸ ਤੋਂ ਬਿਲ ਆ ਕੇ ਦੇਦੇ ਲਖਾਉ ਦੇ ਨਾ ਹਾਂਜੀ ਅਨ ਨੂੰ ਵੀ ਹੁਣੇ ਪਤਾ ਲੱਗਾ ਜੀ 10 15 ਮਿੰਟ ਹੋਏ ਆ ਤੇ ਆਪਾਂ ਪਿੰਡੋਂ ਚੱਲ ਕੇ ਆਏ ਆ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਹੀ ਕੱਲ ਪਰਸੋਂ ਦਾ ਹੀ ਇਹ ਪਤਾ ਹੈ ਵੀ ਇਹ ਨੁਕਸਾਨ ਹੋ ਜਾਣਾ ਵਾ ਇੰਨੇ ਪਿੰਡਾਂ ਦਾ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬੰਦੀ ਜੇ ਬੰਨ ਟੁੱਟ ਗਿਆ ਇੰਨਾ ਪਿੰਡਾਂ ਦਾ ਰੱਤ ਰੇਤਰ ਤੋਂ ਲੈ ਕੇ ਜੂਠਾ ਨੂੰ ਬੜਾ ਨੁਕਸਾਨ ਜ਼ਿਆਦਾ ਹੋਏਗਾ ਜੀ ਇਹਨਾਂ ਪਿੰਡਾਂ ਦਾ ਤੇ ਇਹ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਵੀ ਇੱਥੇ ਪਹੁੰਚ ਕੇ ਤੇ ਆਪਣਾ ਜ਼ਿੰਮੇਵਾਰੀ ਸਮਝਣ ਤੇ ਲੋਕ ਭੱਜੇ ਫਿਰਦੇ ਜੀ ਲਾ ਕੇ ਚਾਕੇ ਦੇ ਲੋਕਾਂ ਬੜਾ ਯਤਨ ਕੀਤਾ ਕਈ ਤਮਾਂ ਤੋਂ ਤੁਸੀਂ ਬੈਠੀਆਂ ਲੋਕਾਂ ਨੇ ਬੱਦੀਆਂ ਨੇ ਪ੍ਰਸ਼ਾਸਨ ਦੀ ਨਹੀਂ ਆਪਾਂ ਕੋਈ ਵੀਡੀਓ ਵੇਖੀ ਆਈ ਵੀ ਪ੍ਰਸ਼ਾਸਨ ਬੰਨ ਲਿਆ ਪੇਪਰ ਪ੍ਰਸ਼ਾਸਨ ਨੂੰ ਆਪਣੀ ਜਿੰਮੇਵਾਰੀ ਸਮਝਣੀ ਚਾਹੀਦੀ ਹੈ। ਜੀ ਪਹਿਲਾਂ ਤੇ ਪਾਣੀ ਜਿਹੜਾ ਵਾ ਬਿਲਕੁਲ ਨਾਰਮਲ ਸੀ ਧਾਰਾਂ ਦੇ ਥੱਲੇ ਹੀ 4 ਵਜੇ ਤੱਕ। ਫਿਰ ਹੌਲੀ-ਹੌਲੀ ਵਧਣਾ ਚੱਲੂ ਹੋਇਆ ਹੈ ਪਾਣੀ। ਸ਼ਾਮ ਪੈਂਦੇ ਆ 9 ਵਜੇ ਤੱਕ ਇਹ ਧਾਰਾਂ ਤੋਂ ਪਾਰ ਹੋ ਗਿਆ। ਹਾਂਜੀ 10 ਵਜੇ ਤੱਕ ਤੁਸੀਂ ਦਾ ਲੈਵਲ ਬਿਲਕੁਲ ਬਿਲਕੁਲ ਲੈਵਲ ਤੇ ਹੋ ਗਿਆ। ਜਿਨੇ ਚਿਰ ਨੂੰ ਜਿਹੜੇ ਥੋੜੇ ਮੋਰਚੇ ਪੁੱਟੇ ਹੀ ਉਹਨਾਂ ਨੂੰ ਕਵਰ ਕਰਨ ਦੇ ਆ ਉਹਨਾਂ ਦੀ ਮਿੱਟੀ ਪਾਉਣ ਦੇ ਆ ਉਹਨਾਂ ਦੇ ਵਿੱਚ ਕੋਰੇਆਂ ਭਰ ਕੇ ਲਾਉਣ ਦੇ ਆ। ਉਧਰੋਂ ਕਵਰ ਕਰਦੇ ਕਰਦੇ ਜਿਹੜਾ ਕੋਰੀਡੋਰ ਪੁਲ ਦੇ ਥੱਲੇ ਆ ਉਥੋਂ ਪਾੜ ਪੈ ਗਿਆ। ਮੀ ਆਉਣ ਕਰਕੇ ਸੰਗਤ ਵਾਪਸ ਆ ਗਈ ਉਹ ਪਾੜ ਮੁੜ ਕੇ ਰੁਕਿਆ ਨਹੀਂ ਆ ਉਹ ਤੇ ਹੁਣ ਬਰਬਾਦੀ ਦਾ ਕਾਰਨ ਬਣ ਸਵਾ 1 ਵਜੇ ਮਜੂਸਾਂ ਜੀ ਲਾਸਟ ਦੇ ਅਸੀਂ ਕੋ ਸਾਡਾ ਦੋ ਟਰੈਕਟਰ ਹੀ ਪਿੰਡ ਦੇ ਪਈ 50 ਜਾਣੇ ਹਾਂ ਪਰ ਸਾਡੇ ਕੋ ਨਹੀਂ ਪੁੱਲ ਦੇ ਥੱਲੇ ਨਾ ਟਰੈਕਟਰ ਵੜਦਾ ਸੀ ਨਾ ਉਥੇ ਬੂਰੀਆਂ ਲੱਗਦੀਆਂ ਸੀ ਫਿਰ ਸਾਰਿਆਂ ਜਾਣਿਆਂ ਨੂੰ ਉਥੋਂ ਆੜੀ ਵਾਪਿਸ ਨਾ ਜਾਣ ਦੇ ਬਾਵਜੂਦ ਸਾਰੀ ਜਾਣੇ ਫਿਰ ਉਸ ਟਾਈਮ ਸਵਾ 1 ਵਜੇ ਕਿੰਨੇ ਪ੍ਰਸ਼ਾਸਨ ਨੇ ਕੀ ਕਰਨਾ ਸੀ 1 ਵਜੇ ਕੋਈ ਉਥੇ ਕੋਈ ਨਹੀਂ ਸੀ ਸਾਰੇ ਜਾਣੇ ਜਦੋਂ ਮੀਂਹ ਲੱਥਾਏ ਸਾਰੇ ਜਾਣੇ ਆਪੋ ਆਪਣੇ ਮੰਗਦੇ ਹੋਏ ਜੀ ਜੋ ਮੰਗੀ ਕਰਨੀਆਂ ਆਂ ਜੀ ਜੋ ਵੱਡਾ ਨੁਕਸਾਨ ਹੋਣਾ ਤੇ ਕਿਸੇ ਕੋ ਪਰਭਾਈ ਤੇ ਹੋਈ ਨਹੀਂ ਸਰਕਾਰਾਂ ਤੇ ਸਰਕਾਰਾਂ ਤੇ ਕੀ ਆਸ ਰੱਖ ਸਕਦੇ ਨੇ ਜੇ ਦਾ ਨੁਕਸਾਨ ਹੋਣਾ ਤੇ ਹੋ ਗਿਆ